ਸਤਿ ਸ੍ਰੀ ਅਕਾਲ ਦੋਸਤੋ, ਇਹ ਭਰਾ ਆਪਣੇ ਫਿਰੋਜ਼ਪੁਰ ਤੋਂ ਆਏ ਨੇ। ਇੱਥੋਂ ਦੋ ਸੌ ਕਿਲੋਮੀਟਰ ਦਾ ਲਵਾ ਤਵਾ ਹੋ ਜਾਂਦਾ। ਦੇਖੋ ਕਿੰਨੀ ਮਾਣ ਵਾਲੀ ਗੱਲ ਆ, ਇਹਨਾਂ ਨੇ ਘਰੋਂ ਅੱਜ ਦੁਪਹਿਰੇ ਪੇਮੈਂਟ ਕਢਾਈ, ਲਿਫਾਫੇ 'ਚ ਪਾ ਕੇ ਉਰੇ ਆ ਗਏ ਤੇ ਆਪਣੀ ਗਾਰੰਟੀ ਤੇ ਉਹੀ ਝੋਟੀਆਂ ਲਈਆਂ ਨੇ। ਕਿਸਮਤ ਚੰਗੀ ਕਿਸਮਤ ਆ ਸਾਡੀ ਜਿਹੜੇ ਇਹੋ ਜਿਹੇ ਵੀਰ ਸਾਡੇ ਤੇ ਵਿਸ਼ਵਾਸ ਕਰਦੇ ਆ। ਦੇਖੋ ਇਹੋ ਜਿਹੇ ਭੋਲੇ ਲੋਕਾਂ ਦਾ ਜੇ ਅਸੀਂ ਵਿਸ਼ਵਾਸ ਤੋੜਾਂਗੇ ਤਾਂ ਪਰਮਾਤਮਾ ਵੀ ਸਾਡੇ ਉਲਟ ਹੋਊਗਾ। ਹਾਂ, ਕਈ ਵਾਰੀ ਇਹ ਹੋ ਜਾਂਦਾ ਵੀ ਜਦੋਂ ਉਰੋਂ ਪਸ਼ੂ ਜਾਂਦਾ, ਦੁੱਧ ਦਾ ਤਾਂ ਤੁਸੀਂ ਹਫ਼ਤਾ ਕੁ ਦੇਖ ਲਿਆ ਕਰੋ, ਬਾਕੀ ਜੇ ਹੋਰ ਕੋਈ ਵੀ ਨੁਕਸ ਆ ਜਦੀ ਕਾਲ ਕਰੋ, ਕਿਰਾਇਆ ਵੀ ਅਸੀਂ ਲਾਵਾਂਗੇ, ਘਰੋਂ ਵਾਪਸ ਲੈ ਕੇ ਆਵਾਂਗੇ। ਭਰਾਵਾਂ ਨੂੰ ਵੀ ਇਹੀ ਗੱਲ ਕਹੀ ਆ ਵੀ ਦੋ ਤਿੰਨ ਦਿਨ ਖੁਰਾਕ ਇੱਕ ਦੋ ਦਿਨ ਦੇ ਹਿਸਾਬ ਨਾਲ ਤੁਸੀਂ ਉਹ ਐਡਜਸਟ ਕਰ ਲਿਓ, ਜਿਹੜੀ ਅਸੀਂ ਕਵਾਂਗੇ ਉਹੀ ਪਾਇਓ। ਪਸ਼ੂ ਮਾੜਾ ਮੋਟਾ ਦੁੱਧ ਦਾ ਉੱਨੀ ਇੱਕੀ ਕਰ ਜਾਂਦਾ, ਪਰ ਹੋਰ ਕੋਈ ਵੀ ਨੁਕਸ ਆ, ਦੇਖੋ ਇਹਨਾਂ ਨੇ ਵਿਚਾਰਿਆਂ ਨੇ ਵਿਸ਼ਵਾਸ ਹੀ ਕਿੰਨਾ ਕਰਿਆ, ਜਿੰਨਾ ਅਸੀਂ ਰੇਟ ਦੱਸਿਆ ਇਹਦੇ 'ਚ ਵੀ ਸਾਨੂੰ ਸਬਰ ਕਰਨ ਵਾਲੀ ਗੱਲ ਹੁੰਦੀ ਹੈ। ਜੇ ਕੋਈ ਇਹੋ ਜਿਹੇ ਭੋਲੇ ਲੋਕ ਆਉਂਦੇ ਆ ਤਾਂ ਇਹਨਾਂ ਨੂੰ ਆਪਾਂ ਭਾਅ ਨਾਲ ਪਸ਼ੂ ਦਿੱਤੇ ਨੇ। ਅਸੀਂ ਠੱਗਦੇ ਤਾਂ ਮੁੜ ਕੇ ਜੇ ਹੁਣ ਇਹਨਾਂ ਨੂੰ ਅਸੀਂ ਵੀਹ ਪੱਚੀ ਹਜ਼ਾਰ ਰੁਪਈਆ ਲਾ ਕੇ ਮੈਂਸ ਦੇ ਦਿੰਦੇ, ਹੁਣ ਕੋਈ ਸੋਨੇ ਦਾ ਦੁੱਧ ਤਾਂ ਦੇਣਾ ਨਹੀਂ, ਇਹਨਾਂ ਨੇ ਵੀ ਵਿਚਾਰਿਆਂ ਨੇ ਪੈਸੇ ਪੂਰੇ ਕਰਨੇ ਆ। ਵੀਰ ਡਰਾਈਵਰੀ ਕਰਦਾ ਕਰਦਾ ਇਹ ਲਾਈਨ ਨਾਲ ਜੁੜਿਆ, ਆਪਾਂ ਵਾਜਬ ਰੇਟ ਨਾਲ ਦਿੱਤੀਆਂ ਨੇ, ਫਿਰ ਵੀ ਉਹ ਝੋਟੀਆਂ ਦਿੱਤੀਆਂ ਜਿਹੜੀਆਂ ਭਲਿਆਟਾਂ ਵੀ ਗਾਹਾਂ ਜਾ ਕੇ ਇਹਨੂੰ ਰੇਟ ਨਹੀਂ ਘਟਾਉਣਗੀਆਂ। ਐਵਰੇਜ ਇਹਦੀ ਵਧੀਆ ਦੁੱਧ ਪਾਈ ਜਾਣਾ, ਜਾਣੀ ਲੰਬਾ ਸਮਾਂ ਬਾਰਾਂ ਤੇਰਾਂ ਤੇਰਾਂ ਲੀਟਰ ਤੇ ਇਹ ਝੋਟੀਆਂ ਟਿਕ ਜਾਂਦੀਆਂ ਨੇ। ਇਹ ਏਰੀਏ ਤੇ ਆਪਾਂ ਨੂੰ ਮਾਣ ਆ। ਤੁਸੀਂ ਪਹਿਲੀ ਵਾਰੀ ਪੇਜ ਤੇ ਆਏ ਹੋ ਤਾਂ ਫੋਲੋ ਕਰ ਲਿਓ, ਤੁਹਾਡੇ ਕੋਲੇ ਨਾਲ ਦੀ ਨਾਲ ਅਪਡੇਟ ਆਊਗੀ। ਇੱਕ ਵਾਰ ਜ਼ਰੂਰ ਆ ਕੇ ਵਿਜ਼ਿਟ ਕਰਿਓ, ਕਿਉਂਕਿ ਆਪਾਂ ਤੁਹਾਡਾ ਵਿਸ਼ਵਾਸ ਜਿੱਤਣਾ ਵਾ। ਠੱਗੀ ਠੋਰੀ ਕਰਕੇ ਪੈਸੇ ਇਕੱਠੇ ਕਰਕੇ ਕੋਈ ਜ਼ਿਆਦਾ ਚਿਰ ਨਾਲ ਨਹੀਂ ਜਾਂਦੇ। ਇੱਕ ਬਿਮਾਰੀ ਕੋਈ ਲੱਗ ਗਈ ਉਹ ਇੱਕ ਮਿੰਟ 'ਚ ਕਢਾ ਦਿੰਦਾ। ਆਪਾਂ ਤੁਹਾਡਾ ਵਿਸ਼ਵਾਸ ਜਿੱਤ ਕੇ ਇਹ ਜ਼ਿੰਦਗੀ ਦੇ ਵਿੱਚ ਜਦੋਂ ਵੀ ਬੰਦਾ ਆਉਂਦਾ ਨਾ, ਇੱਕ ਤਾਂ ਗਰੀਬ ਜੰਮ ਪੋ ਕਦੇ ਮਰੋ ਗਰੀਬ ਨਾ, ਦੂਜਾ ਤੁਸੀਂ ਆਉਣ ਵੇਲੇ ਤੁਹਾਡਾ ਕੋਈ ਨਾਮ ਨਾ ਹੋਵੇ ਚਾਹੇ, ਪਰ ਜਦੋਂ ਤੁਸੀਂ ਜਾਵੋ ਤਾਂ ਦੁਨੀਆ ਯਾਦ ਕਰੇ। ਯਾਨੀ ਸਿਵਿਆਂ ਦਾ ਜਿਹੜਾ ਇਕੱਠ ਆ ਇਹ ਬੰਦੇ ਦੀ ਕਮਾਈ ਹੋ ਜਾਂਦਾ। ਪੈਸਾ ਤਾਂ ਕੰਜਰੀਆਂ ਕੋਲੇ ਬਥੇਰਾ, ਬਹੁਤ ਪੈਸਾ ਇਕੱਠਾ ਕਰ ਕਰਕੇ ਲੋਕ ਇੱਥੇ ਛੱਡ ਗਏ। ਆਪਾਂ ਇਹ ਚੀਜ਼ ਸੋਚ ਕੇ ਚੱਲੇ ਆ ਵੀਰੇ ਵੀ ਜਦੋਂ ਜਾਵਾਂਗੇ ਤਾਂ ਦੁਨੀਆ ਤੇ ਕੋਈ ਯਾਦਗਾਰ ਬਣਾ ਕੇ ਜਾਵਾਂਗੇ। ਇਹ ਬਿਜ਼ਨਸ ਅਸੀਂ ਤਾਂ ਚੁਣਿਆ ਕਿਉਂਕਿ ਪਿੰਡਾਂ ਨਾਲ ਜੁੜਿਆ ਹੈ, ਇਹਦੇ 'ਚ ਠੱਗੀ ਠੋਰੀ ਬਹੁਤ ਸੀ। ਇਹ ਅਸੀਂ ਇੱਕ ਬਿਜ਼ਨਸ ਨੂੰ ਐਨ ਜੀ ਓ ਦਾ ਰੂਪ ਦੇਵਾਂਗੇ, ਕੋਈ ਠੱਗੀ ਠੋਰੀ ਨਹੀਂ ਹੋਊ ਇਹਦੇ ਵਿੱਚ, ਸਪਸ਼ਟ ਸਾਰਾ ਐਨ ਤੁਹਾਡੇ ਸਾਹਮਣੇ ਗੱਲ ਹੋਊ। ਉੱਥੋਂ ਸਾਨੂੰ ਲੋਕ ਠੱਗਣ ਨੂੰ ਫਿਰਦੇ ਆ, ਪਰ ਉਹ ਅਸੀਂ ਦੇਖੋ ਕਿੱਡਾ ਰਿਸਕ ਲੈ ਕੇ ਆਪਦੇ ਕੋਲੋਂ ਜ਼ਿੰਮੇਵਾਰੀ ਦਿੰਦੇ ਆ ਵੀਰੇ। ਉੱਥੋਂ ਦਾ ਜਿਹੜਾ ਪਸ਼ੂ ਕੇਰਾਂ ਗੱਡੀ 'ਚ ਪੈ ਗਿਆ ਉਹ ਸਾਡਾ, ਪਰ ਪ੍ਰਮਾਤਮਾ ਨੂੰ ਅਰਦਾਸ ਤੇ ਇਦਾਂ ਜਿਹੜੇ ਭੋਲੇ ਲੋਕ ਸਾਡੇ ਤੇ ਵਿਸ਼ਵਾਸ ਕਰਦੇ ਆ, ਇਹਨਾਂ ਦੀਆਂ ਦੁਆਵਾਂ ਆਪਾਂ ਨੂੰ ਵੀ ਪਸ਼ੂ ਪਰਖ ਕੇ ਲਿਆਉਂਦੇ ਆ, ਪੂਰੇ ਕਾਰੀਗਰਾਂ ਛੋਟੇ ਹੁੰਦੇ ਬਿਜ਼ਨਸ ਨਾਲ ਜੁੜੇ ਹੋਏ ਆ, ਘਾਟਾ ਨਹੀਂ ਖਾਂਦੇ। ਫੇਰ ਵੀ ਜੇ ਕਿਤੇ ਹੋ ਗਿਆ ਤਾਂ ਅਸੀਂ ਉਹਨੂੰ ਘਰੇ ਰੱਖ ਕੇ ਪਸ਼ੂ ਪੈਸੇ ਪੂਰੇ ਫੇਰ ਵੀ ਕਰ ਦੂਗਾ, ਕਿਉਂਕਿ ਭਲਿਆਟ ਰੱਖ ਕੇ ਦੁੱਧ ਦੁੱਧ ਚੋ ਕੇ ਅੱਗੇ ਗੱਭਣ ਵੇਚ ਦਾਂਗੇ। ਆਪਾਂ ਧੋਖਾ ਨਹੀਂ ਕਰਨਾ, ਸਾਨੂੰ ਇਹ ਨਹੀਂ ਹੈਗਾ ਕਿਉਂਕਿ ਜ਼ਿਆਦਾ ਮੱਝਾਂ ਅਸੀਂ ਤਾਂ ਹੀ ਰੱਖੀਆਂ ਹੋਈਆਂ ਨੇ ਵੀ ਜੇ ਘਰੇ ਖੜ ਜੂ ਤਾਂ ਕੋਈ ਦੁੱਖ ਨਹੀਂ।